ਸਤਿ ਸ੍ਰੀ ਅਕਾਲ ਜੀ
ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ project ਦਾ ਸਮਾਨ ਲੈਣ। homework ਅਸੀਂ ਸਾਰਾ ਕਰ ਲਿਆ ਛੁੱਟੀਆਂ ਦਾ ਤੇ project ਦਾ ਸਮਾਨ ਰਹਿ ਗਿਆ, ਉਹ ਲੈਣ ਜਾ ਰਹੇ ਹਾਂ ਤੇ ਸਦਰ ਬਾਜ਼ਾਰ।
ਤੇ ਗਾਇਸ, ਆ ਮੇਰਾ ਫੋਨ ਟੁੱਟ ਗਿਆ ਸੀ ਤਾਂ ਆ ਵੀ ਬਣਾਉਣ ਚੱਲਿਆ। ਦੇਖੋ, ਇੱਥੋਂ ਕਰੈਕ ਆ ਗਿਆ, ਮਤਲਬ ਪੂਰਾ ਟੁੱਟ ਗਿਆ।
ਤੇ ਗਾਇਸ, ਆ ਪਾਪਾ ਦਾ ਫੋਨ ਹੁੰਦਾ ਸੀ, ਪਾਪਾ ਨੇ ਇੱਕ ਨਵਾਂ ਲੈ ਲਿਆ, ਹੁਣ ਆਹ ਮੇਰਾ ਹੋ ਗਿਆ।
ਦੇਖੋ।
ਇਹਨੂੰ ਵੀ ਅਸੀਂ ਬਣਾ ਲਾਂਗੇ।
ਗਾਇਸ, ਇਹਦੀ ਦੇਖੋ ਡਿਸਪਲੇ ਉੱਡ ਗਈ ਆ, ਪੂਰੀ ਉੱਡ ਗਈ। ਔਨ ਕਰਨ ਡਿਆ, ਔਨ ਨਹੀਂ ਹੋਣ ਡਿਆ।
ਇਹ ਔਨ ਹੋ ਜਾਂਦਾ ਪਰ ਚੱਲਦਾ ਨਹੀਂ ਆ। ਤੇ ਗਾਇਸ, ਹੁਣ ਅਸੀਂ ਚੱਲਦੇ ਆ ਉੱਥੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀ ਕੀ ਲਵਾਂਗੇ। ਸਾਡਾ project ਆ, ਮੈਨੂੰ ਤਾਂ ਡਾਈਸ ਵੀ ਲੈਣੀ ਹੈ ਇੱਕ, ਤੇ ਬਹੁਤ ਕੁਝ। ਇਹਦਾ ਬੈਟਰੀ ਵਾਲਾ ਰੋਬੋਟ ਆ। ਤੇ ਦੇਖਦੇ ਹਾਂ ਗਾਇਸ, ਉੱਥੇ ਜਾ ਕੇ ਕੀ ਕੁਝ ਮਿਲਦਾ, ਕੀ ਕੁਝ ਨਹੀਂ ਮਿਲਦਾ। ਜੇ ਵਧੀਆ ਹੋਣਗੇ ਤਾਂ ਮੈਂ ਉੱਥੇ ਸ਼ੂਜ਼ ਵੀ ਲੈ ਲੂੰ ਰਨਿੰਗ ਦੇ। ਤੇ ਗਾਇਸ, ਅਸੀਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਗਾਇਸ।
ਤੇ ਗਾਇਸ, ਇੱਥੇ ਸਾਡਾ ਮੌਸਮ ਵੀ ਬਹੁਤ ਵਧੀਆ ਵਾ, ਧੁੱਪ ਇੰਨੀ ਜ਼ਿਆਦਾ ਨਹੀਂ ਪੈਣ ਡਈ। ਹੁਣ ਦੁਪਹਿਰ ਦੇ 2 ਵਜੇ ਆ, ਵੇਖੋ ਇੰਨਾ ਚਾਨਣ ਆ, ਨਾਲੇ ਇੱਥੇ ਮੀਂਹ ਵੀ ਪੈਂਦਾ ਤਾਂ ਠੰਡਾ ਠੰਡਾ ਰਹਿੰਦਾ, ਠੰਡੀ ਠੰਡੀ ਹਵਾ ਚੱਲਦੀ। ਤੁਸੀਂ ਆਪਣੀ ਦੱਸੋ ਕਿਹੋ ਜਿਹਾ ਮੌਸਮ ਆ ਤੁਹਾਡੇ, ਤੇ ਕਮੈਂਟ 'ਚ ਦੱਸੋ ਕਿ ਕਿਹੋ ਜਿਹਾ ਮੌਸਮ ਆ। ਇੱਥੇ ਤਾਂ ਬੜਾ ਸੋਹਣਾ ਮੌਸਮ ਆ। ਗਾਇਸ, ਦੇਖੋ ਮੇਰੀ ਐਨਕ।
ਗਾਇਸ, ਇਹ ਪਾਪਾ ਦੀ ਆ, ਦੇਖੋ।
ਮੇਰੀ ਆ, ਮੇਰੀ ਆ ਗਾਇਸ। ਇਹ ਮੇਰੀ ਮੰਮਾ ਨਾ ਸਦਰ ਸਰੋਜਨੀ ਤੋਂ ਲਿਆਈ ਸੀ, ਸਰੋਜਨੀ ਤੋਂ, ਮੇਰੀ ਆ ਨਾਲੇ।
ਗਾਇਸ, ਸਾਡੀ ਇੰਸ਼ੋਰੈਂਸ ਤੇ ਪੋਲਿਊਸ਼ਨ ਸੇਮ ਡੇ ਖਤਮ ਹੋਇਆ ਤੇ ਪਹਿਲਾਂ ਅਸੀਂ ਉਹ ਪੋਲਿਊਸ਼ਨ ਬਣਾ ਲਈਏ ਤੇ ਉਸ ਤੋਂ ਬਾਅਦ ਫਿਰ ਉੱਧਰ ਜਾਵਾਂਗੇ, ਕਿਉਂਕਿ ਉੱਧਰ ਪੁਲਿਸ ਜਗ੍ਹਾ ਜਗ੍ਹਾ ਖੜੀ ਹੁੰਦੀ ਹੈ ਤੇ ਅਸੀਂ ਆਪਣਾ ਡਾਕੂਮੈਂਟ ਕੰਪਲੀਟ ਕਰਕੇ ਹੀ ਉੱਧਰ ਨੂੰ ਜਾਵਾਂਗੇ, ਕਿਉਂਕਿ ਸੇਮ ਡੇ ਅਸੀਂ ਕਰਾਈ ਸੀ ਤੇ ਉਹ ਸਾਲ ਪੂਰਾ ਹੋ ਗਿਆ ਹੁਣ ਤੇ ਐਕਸਪਾਇਰ ਹੋ ਗਈ ਇੰਸ਼ੋਰੈਂਸ ਵੀ, ਤੇ ਪੋਲਿਊਸ਼ਨ ਇੱਕ ਦੋ ਦਿਨ ਦਾ ਹੋਊਗਾ ਤੇ ਉਹ ਤਾਂ ਖਤਮ ਹੋ ਗਈ ਬਿਲਕੁਲ।
ਤੇ ਗਾਇਸ, ਅਸੀਂ ਹੁਣ ਸੈਕਟਰ 31 ਆਏ ਸੀ ਤੇ ਸਾਨੂੰ ਇੱਥੇ ਸਮਾਨ ਨਹੀਂ ਮਿਲਿਆ। ਹੁਣ ਸਾਨੂੰ ਜਾਣਾ ਪੈਣਾ ਸੈਕਟਰ, ਮਤਲਬ ਸਦਰ। ਤੇ ਹੁਣ ਅਸੀਂ ਸਦਰ ਚੱਲ ਜਾਣ ਡੇ ਆ ਤੇ ਹੁਣ ਵੇਖਦੇ ਉੱਥੇ ਮਿਲ ਜਾਣਗੇ, ਕਿਉਂਕਿ ਉਹਨਾਂ ਨੇ ਕਿਹਾ ਸੀ ਇਹ ਸਮਾਨ ਇੱਥੇ ਨਹੀਂ ਮਿਲਣਾ, ਉੱਥੇ ਮਿਲ ਜਾਣਗੇ। ਤੇ ਅਸੀਂ ਵੇਖਦੇ ਆ ਉਹ ਮਿਲਦਾ ਕਿ ਨਹੀਂ। ਚਲੋ ਸਾਡੇ ਨਾਲ ਤੇ ਜੁੜੋ।
ਲਓ ਗਾਇਜ਼, ਫਾਈਨਲੀ ਸਮਾਨ ਸਾਨੂੰ ਮਿਲ ਗਿਆ ਸਾਰਾ project ਦਾ।
ਆਈਸਕ੍ਰੀਮ।
ਸਮਾਨ ਲੈ ਕੇ ਤੇ ਹੁਣ ਇੱਥੇ ਵੇਖ ਕੇ ਗਿਆਨੀ ਆਈਸਕ੍ਰੀਮ ਤੇ ਭੁੱਖ ਲੱਗ ਗਈ ਬਹੁਤ ਜ਼ਿਆਦਾ, ਭੂਖ। ਤੇ ਹੁਣ ਪੇਟ ਪੂਜਾ ਹੋ ਰਹੀ ਹੈ, ਪੰਜਾਬੀ ਡਿਲਾਈਟ।
ਗਾਇਸ, ਦੇਖੋ, ਮੈਂ ਤੋਂ ਜ਼ਿਆਦਾ ਦੂੰਗਾ।
ਜਿੱਤੇ ਮੈਂ ਪਹਿਲਾਂ ਹੀ। ਗਾਇਸ, ਹੁਣ ਅਸੀਂ ਇਹ ਖਾਂਦੇ ਆ ਤੇ ਸਾਡੇ ਇੱਥੋਂ ਹੀ ਮਿਲ ਗਿਆ ਸਮਾਨ। ਆ ਵੇਖੋ ਗਾਇਸ, ਆਹ ਸਾਰਾ ਸਮਾਨ ਲਿਆ ਸੀ, ਨਾਲੇ ਇੱਕ ਕਾਰਡਬੋਰਡ ਵੀ ਲਿਆ ਵਾ ਸੀ ਤੇ ਇੱਥੋਂ ਹੀ ਸਾਰਾ ਸਮਾਨ ਮਿਲ ਗਿਆ।
ਗਾਇਸ,
ਤੇ ਹੁਣ ਅਸੀਂ ਘਰੇ ਜਾ ਕੇ project ਬਣਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ।
ਨਾਲੇ ਅਸੀਂ ਗਮ ਗਨ ਲਈ ਹੈ, ਗਲੂ ਗਨ ਬਹੁਤ ਅੱਛੀ ਹੈ, ਉਹ ਵੀ ਤੁਹਾਨੂੰ ਘਰੇ ਜਾ ਕੇ ਦਿਖਾਉਣੇ ਆ।
ਗਲੂਗਨ।
ਹੁਣ project ਦੀ ਵੀ ਅਸੀਂ ਵੀਡੀਓ ਪਾਵਾਂਗੇ ਤੇ ਸਾਡੇ YouTube channel ਨਾਲ ਜੁੜੇ ਰਹੋ। ਤੇ ਹੁਣ ਇੱਕ ਅਸੀਂ ਹੋਰ ਚੀਜ਼ ਦੀ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ, ਜਿੰਨਾ ਦਿਨ ਛੁੱਟੀਆਂ ਸਕੂਲ ਚੋਂ, ਤੇ ਉਹ ਵੀ ਅਸੀਂ ਤੁਹਾਡੇ ਨਾਲ ਕਰਦੇ ਰਵਾਂਗੇ। ਸਾਰੇ ਦਿਨ ਚ ਇਹਨਾਂ ਨੇ ਕਿੰਨਾ ਕੰਮ ਕੀਤਾ, ਕਿਹੜਾ project ਇਹਨਾਂ ਨੇ ਬਣਾਇਆ ਪਹਿਲਾਂ, ਕਿਹੜਾ ਬਾਅਦ ਚ, ਸਾਰਾ homework ਬਾਰੇ ਸਾਰਾ ਦੱਸਾਂਗੇ ਵੀ ਕਿੰਨਾ ਰਹਿ ਗਿਆ, ਕਿੰਨਾ ਕਰ ਲਿਆ, ਕਿੰਨੇ ਪਹਿਲੋਂ ਕੀਤਾ, ਕਿੰਨੇ ਬਾਅਦ ਚ ਕੀਤਾ, ਇਹ ਸਾਰਾ।
ਗਾਇਸ, ਮੇਰਾ ਸਾਰਾ ਹੋ ਗਿਆ ਵਾ, ਬਸ project ਰਹਿ ਗਿਆ।
ਗਾਇਸ, ਮੇਰੇ ਦੋ ਸਬਜੈਕਟ ਬਚਣ ਦੇ।
homework ਗਾਇਜ਼ ਇੰਨਾ ਜ਼ਿਆਦਾ ਨਹੀਂ ਸੀ, ਪਰ ਇਹਨਾਂ ਨੂੰ ਪੇਪਰ ਵੱਡੇ ਵੱਡੇ ਦੇਖ ਕੇ ਇਦਾਂ ਲੱਗਦਾ ਸੀ ਕਿ ਬਹੁਤ ਜ਼ਿਆਦਾ, ਪਰ ਅਸੀਂ ਜੇ ਸਾਰਾ ਟਾਈਮ ਇਨਕਲੂਡ ਕਰੀਏ ਨਾ ਤੇ 3-4 ਘੰਟਿਆਂ ਦੇ ਵਿੱਚ ਇਹ ਸਾਰਾ ਕੰਮ ਕਰਤਾ ਹੋਊਗਾ।
ਗਾਇਸ,
ਅਸੀਂ 20-25 ਮਿੰਟ ਦੇ ਵਿੱਚ ਇੱਕ ਸਬਜੈਕਟ ਦਾ ਕੰਮ ਨਿਬੇੜਤਾ ਸੀ ਤੇ ਆਲਮੋਸਟ ਸਾਰਾ ਕੰਮ ਕਰਨ 'ਚ ਸਾਨੂੰ ਇੰਨਾ ਕੁ ਟਾਈਮ ਲੱਗਾ, 3 ਤੋਂ 4 ਘੰਟੇ। ਤੇ
ਗਾਇਸ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਜਿਹੜਾ ਲਾਸਟ ਦੇ ਦੋ ਸਬਜੈਕਟ ਸੀ ਨਾ, ਉਹ ਬਹੁਤ ਹੀ ਡਿਫਿਕਲਟ ਰਹੇ ਕਿਉਂਕਿ ਅਸੀਂ ਗੂਗਲ ਤੋਂ ਕਰਨ ਦੇ ਸੀ ਸਾਰਾ। ਤਾਂ ਆ ਜਿਹੜਾ ਫੋਨ ਆ, ਇਹ ਗੂਗਲ ਤੋਂ ਇੱਥੇ ਬਹੁਤ ਜ਼ਿਆਦਾ ਸੈਮਸੰਗ ਦਾ, ਤਾਂ ਇਹਨਾਂ ਦਾ ਇਹ ਖਰਾਬ ਹੋ ਗਿਆ ਹੁਣ, ਤਾਂ ਇਹਨਾਂ ਜ਼ਿਆਦਾ ਡਿਫਿਕਲਟੀ ਨਹੀਂ ਹੁੰਦੀ ਜਿੱਦਾਂ ਕਿ ਤੁਹਾਨੂੰ ਪਤਾ ਐਂਡਰੋਇਡ ਫੋਨ 'ਚ। ਤੇ ਬਾਕੀ ਸਾਰਾ ਜਿਹੜਾ ਹੁਣ ਕੀਤਾ ਉਹ ਆਈਫੋਨ 'ਚ ਕੀਤਾ, ਤਾਂ ਆਈਫੋਨ 'ਚ ਫਿਰ ਲੱਭਣ 'ਚ ਦਿੱਕਤ ਹੁੰਦੀ ਆ, ਸਾਨੂੰ ਬਹੁਤ ਦਿੱਕਤ ਹੋਈ ਹੈ ਨਾ ਇਹ ਕੰਮ।
ਤੇ ਹੁਣ ਅਸੀਂ ਘਰ ਚੱਲੇ ਆ, ਘਰ ਜਾ ਕੇ ਹੁਣ ਅਸੀਂ project ਬਣਾਵਾਂਗੇ। ਸਾਡੇ ਨਾਲ ਜੁੜੇ ਰਹੋ।
ਸਤਿ ਸ਼੍ਰੀ ਅਕਾਲ ਜੀ। ਲਓ ਗਾਇਜ਼, ਇੱਕ project ਅਸੀਂ ਬਣਾ ਲਿਆ ਅਭਿਜੋਤ ਦਾ, ਹੁਣ ਏਕਮਜੋਤ ਦਾ ਬਣਾਉਣ ਲੱਗੇ ਆ। ਤੇ ਆ ਸ਼ੁਰੂ ਕਰਤਾ ਅਸੀਂ ਇੱਕ ਗੱਤਾ ਲੈ ਕੇ ਤੇ ਉੱਪਰ
ਥ੍ਰੈਡ ਲੈ ਕੇ
ਥ੍ਰੈਡ ਲੈ ਕੇ
ਗਨ ਗਮ
ਗਲੂ ਗਨ।
ਇਹਦਾ ਆਊਟਲੈਟ ਐਂਡ ਸਪੇਸ, ਇਹ ਦੋਵਾਂ ਬਾਰੇ ਆਪਾਂ ਇਹਦੇ ਵਿੱਚ ਕਰਾਂਗੇ।
ਕਿਹਦੇ ਉੱਤੇ ਏਕਮਜੋਤ?
ਇਹ ਮੈਥ ਦਾ ਵਾ ਕੁਛ 1 2 3 ਦੇ ਉੱਤੇ।
ਤੁਹਾਨੂੰ ਇਹ ਨਾਮ ਦਾ ਪਤਾ ਕਿ ਨਹੀਂ ਪਤਾ? ਤਾਂ ਫਿਰ ਕਿਹੜੇ ਹਿਸਾਬ ਨਾਲ ਬਣਾਉਣ ਦੀ? ਤਾਂ ਬੇਸਿਕਲੀ ਨਾ ਟੀਚਰਾਂ ਦਾ ਨਹੀਂ ਕੰਮ ਇਹ, ਪੇਰੈਂਟਸ ਵਾਸਤੇ ਦਿੰਦੇ। ਇੱਧਰ ਦੇਖੋ, ਸਰਦਾਰ ਜੀ ਤੇ ਖਾਣਾ ਖਾਂਦੇ ਪਏ, ਇਹ ਰੋਟੀ ਖਾਂਦੇ ਪਏ। ਇੱਧਰ ਦੇਖੋ, ਇਹਦਾ ਆਲਰੇਡੀ ਬਣ ਗਿਆ ਵਾ project.
ਗਾਇਸ, ਕੱਲ ਨੂੰ ਮੈਂ ਕੱਲ ਨਾ ਪਰ ਗੜਬੜ ਵੀ ਤਾਂ ਹੋ ਜਾਂਦੀ ਆ। ਮੈਂ ਨਾ ਗਲੂ ਗਨ ਨਾਲ ਲਾਉਣ ਡਿਆ।
ਹਾਂ, ਕੋਈ ਨਹੀਂ।
ਇਹਨੇ ਛੋਟੇ ਛੋਟੇ ਜਿਹੇ ਹੱਥ ਕੰਮ ਨਹੀਂ ਕਰਦੇ ਚਾਹੀਦਾ।
ਅੱਛਾ,
ਗਲੂ ਸੁੱਕ ਜਾਂਦੀ।
ਫੋਨ ਦੇਖਣ ਲੱਗੇ ਤੁਹਾਡੇ ਛੋਟੇ ਛੋਟੇ ਹੱਥ ਹੁੰਦੇ।
ਪਾਪਾ ਤੋਂ ਪੁੱਛ ਲਓ, ਜਦੋਂ ਵੀ ਮੈਂ ਲਾਉਣ ਡਿਆ ਸੀ ਗਲੂ, ਗਲੂ ਸੁੱਕ ਜਾਂਦੀ ਸੀ, ਹੈ ਨਾ ਪਾਪਾ?
ਅੱਛਾ, ਤੁਸੀਂ ਕੀ ਕਹਿਣ ਡੇ?
ਗਾਇਸ, ਮੇਰਾ ਸਾਰਾ ਲਿਖਣ ਵਾਲਾ ਸਬਜੈਕਟ ਹੋ ਗਏ ਆ, ਬਸ ਇਹਦੇ ਅਜੇ ਰਹਿੰਦੇ ਆ। ਵੇਖ ਲਓ ਗਾਇਸ, ਮੈਂ ਕਿੰਨੀ ਗੁੱਡ ਗਰਲ ਆ, ਸਾਰਾ ਕਰ ਲਿਆ। ਇਹ ਕੰਪਿਊਟਰ ਦੇ ਪਿੱਛੇ ਪਿਆ ਰਹਿੰਦਾ, ਕੰਪਿਊਟਰ ਤੇ ਸਵੇਰ ਰਾਤ ਸ਼ਾਮ ਸਾਰੇ ਲੱਗਿਆ ਰਹਿੰਦਾ ਇਹ ਕੰਪਿਊਟਰ ਦੇ ਪਿੱਛੇ।
ਗਾਇਸ, ਮੈਨੂੰ ਦੱਸਿਆ ਨਹੀਂ ਸੀ ਕਿਸੇ ਨੇ ਕਿ ਉਹ ਕੰਮ ਕਰਨ ਦੀ।
ਅੱਛਾ, ਤੁਹਾਨੂੰ ਇਹ ਪਤਾ ਨਾ homework ਆਇਆ?
100 ਵਾਰੀ ਦੱਸਤਾ ਸੀ।
ਕਿਹਨੇ ਦੱਸਣਾ ਹੈ ਤੁਹਾਨੂੰ?
ਉਹ ਮੈਂ ਪਤਾ, ਔਰ ਪਤਾ ਸੀ ਕਿ homework ਆਇਆ, ਪਰ ਜਦੋਂ ਇਹ ਕੰਮ ਕਰਦੀ ਮੈਂ ਉਦੋਂ ਹੀ ਕੰਮ ਕਰਦਾ ਤਾਂ।
ਅੱਛਾ, ਇੱਧਰ ਦੇਖੋ, ਐਕਚੁਅਲੀ ਨਾ project ਜਿਹੜਾ ਮਿਲਦਾ ਨਾ, ਪੇਰੈਂਟਸ ਨੂੰ ਮਿਲਦਾ, ਬੱਚਿਆਂ ਨੂੰ ਨਹੀਂ ਮਿਲਦਾ। ਮੈਡਮ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਆਹ ਜਿਹੜਾ ਕੰਮ ਆ ਨਾ, ਬੱਚਿਆਂ ਦੇ ਨਾਂ ਤੇ ਭੇਜਿਆ ਕਰੋ, ਸਾਡੇ ਨਾਂ ਤੇ ਨਾ ਭੇਜਿਆ ਕਰੋ। ਇੱਧਰ ਕਿੰਨੀ ਮਿੰਟੀ, ਇੱਧਰ ਦੇਖੋ, ਉਹ project ਬਣਾਉਂਦੇ ਪਏ ਤੇ ਇਹ ਮੈਡਮ ਆਪਣੀ ਕਟਿੰਗ ਕਰਦੇ ਪਏ ਆ।
ਗਾਇਸ, ਆ ਵੇਖੋ ਡਿਜ਼ਾਈਨ ਇੱਥੇ ਵੀ ਬਣਾ।
ਗਾਇਸ, ਜੇ ਨਾਲ ਇੱਕ ਮੈਨੂਅਲ ਮਿਲ ਜਾਏ ਨਾ, ਫਿਰ ਮੈਂ ਬਹੁਤ ਈਜ਼ੀਲੀ ਕਰ ਸਕਦਾ। ਬਸ ਮੈਨੂਅਲ ਚਾਹੀਦਾ।
ਅੱਛਾ, ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਇੱਕ ਅਸੀਂ ਆਹ ਬਣਾ ਲਿਆ ਪਹਿਲਾਂ ਅਭਿਜੋਤ ਦਾ, ਇਹਦਾ ਥੋੜਾ ਜਿਹਾ ਕੰਮ ਰਹਿ ਗਿਆ ਬਸ।
ਨੀਚੇ ਰੱਖਿਓ।
ਗਾਇਸ, ਇੱਥੇ ਨਟ ਲਾਉਣਾ ਤਾਂ ਫਿਰ ਇਹ ਚੱਲਣ ਲੱਗ ਜੂਗਾ।
ਹਾਂਜੀ, ਐਕਚੁਅਲੀ ਨਾ ਸਾਨੂੰ ਇੱਕ ਨਟ ਚਾਹੀਦਾ, ਉਹ ਅਜੇ ਲੈ ਕੇ ਨਹੀਂ ਆਏ, ਸਾਨੂੰ ਮਿਲਿਆ ਨਹੀਂ ਆ, ਤੇ ਇਸ ਕਰਕੇ ਹੁਣ ਉਹਦਾ ਪੈਂਡਿੰਗ ਆ, ਉਹ ਮਿਲ ਗਿਆ।
ਗਾਇਸ, ਮਿਲਿਆ ਨਹੀਂ। ਗਾਇਸ, ਮਿਲਿਆ ਨਹੀਂ। ਅਸੀਂ ਇਹ ਭੁਲੇਖੇ ਚ ਆ ਗਏ ਕਿ ਘਰੇ ਪਿਆ ਹੋਣਾ।
ਅੱਛਾ, ਤਾਂ ਤੁਸੀਂ ਤਾਂ ਸਰਚ ਕੀਤਾ।
ਕਿ ਇੰਨੀ ਜ਼ਿਆਦਾ ਕਿਉਂਕਿ ਨਟ ਏਸੀ ਲਾਇਆ, ਇਹਦੇ ਵੀ ਕੋਈ ਨਟ ਬਚ ਗਏ ਸੀ ਸ਼ੀਸ਼ੇ ਵਗੈਰਾ ਦੇ।
ਅੱਛਾ,
ਤੇ
ਚਲੋ ਤੁਹਾਨੂੰ ਦਿਖਾਉਂਦੇ ਏਕਮਜੋਤ ਦਾ project ਪੂਰਾ ਕਰਕੇ।
ਲਓ ਗਾਈਜ਼, ਅੱਧਾ ਕੰਮ ਹੋ ਗਿਆ ਤੇ ਅੱਧਾ ਰਹਿ ਗਿਆ ਬਸ। ਇਹਦਾ ਸੌਖਾ ਸੀ ਏਕਮ ਦਾ project, ਅਭੀ ਦਾ ਥੋੜਾ ਔਖਾ ਸੀ।
ਸੌਖਾ ਹੀ।
ਹੁਣ ਅਸੀਂ ਕਾਊਂਟਿੰਗ ਲਿਖਦੇ ਪਏ ਇਹਦੇ ਉੱਤੇ।
ਕਾਊਂਟਿੰਗ ਲਿਖ ਕੇ ਇਹ ਤਾਂ ਕੰਪਲੀਟ ਹੀ ਹੋ ਗਿਆ ਸਮਝੋ, ਥੋੜਾ ਹੀ ਰਹਿ ਗਿਆ ਕੰਮ।
ਗਾਇਸ, ਇਹਨਾਂ ਨੇ ਇੱਕ ਹੋਰ ਚੀਜ਼ ਖਰਾਬ ਕਰਤੀ ਉੱਥੇ, ਇਹਨਾਂ ਨੇ ਨਾਲ ਨਾਲ ਲਿਖਿਆ, ਉਹ ਵੀ ਇੱਕ ਖਰਾਬ ਕਰਤਾ ਇਹਨਾਂ ਨੇ।
ਇੱਕ project ਖਰਾਬ ਹੋ ਗਿਆ ਸਾਡਾ।
ਹੁਣ ਸਹੀ ਆ।
ਲਓ ਗਾਈਜ਼, ਇੰਨਾ ਹੋ ਗਿਆ, ਇਸ ਤੋਂ ਅੱਗੇ ਹੁਣ ਕਰਦੇ ਸ਼ੁਰੂ।
ਲਓ ਜੀ, ਹੁਣ ਇੱਥੇ ਕਲਰ ਹੁੰਦੇ ਪਏ ਆ, ਨੀਚੇ ਜਿਹੜੇ ਬੇਸ ਇਹਦਾ ਉਹ ਤਾਂ ਕਲਰ ਕਰਨਾ ਵਾ, ਫਿਰ ਇਹ 1 2 ਹੈਗਾ, ਤੇ ਇਹ ਤੋਂ ਬਾਅਦ ਇੱਕ ਨਾ ਸਪੇਸ ਵਾਲਾ ਜਿੱਦਾਂ ਆਪਣਾ ਰੌਕਟ ਹੁੰਦਾ ਨਾ, ਉਹ ਬਣਾਉਣਾ। ਤੇ ਇਹ ਜਿਹੜਾ ਤੁਹਾਨੂੰ ਵਾਈਟ ਧਾਗਾ ਦਿਖਦਾ ਪਿਆ ਨਾ, ਇਹਦੇ ਵਿੱਚ ਲਾ ਕੇ ਫਿਰ ਉਹ ਡਾਈਸ ਬੋਰਡ, ਕੀ ਬੋਲਦੇ, ਡਾਈਸ ਡਾਈਸ ਉਹਨਾਂ ਟਾਈਪ ਦਾ ਖੇਡ ਕੇ ਉਹਨੂੰ ਨੰਬਰਿੰਗ ਆਊਗਾ, ਉਹ ਕਰਨਾ ਇਹਦੇ ਵਿੱਚ, ਰਾਈਟ?
ਡਾਈਸ। ਅਜੇ ਅਸੀਂ ਇੱਕ ਕਰੈਕਟਰ ਜਿਹਾ ਵੀ ਬਣਾਉਣਾ, ਜਿਹੜਾ ਇਸ ਨੰਬਰ ਦੇ ਹੋਲ ਦੇ ਵਿੱਚ 1 2 ਇਦਾਂ ਆਪਾਂ ਕਰਾਂਗੇ, ਫਿਰ ਉਹਨੂੰ ਚਿਪਕਾ ਕੇ ਐ ਹੋਲ ਜਿਹਾ ਕਰਾਂਗੇ।
ਠੀਕ
ਵੇਖਦੇ ਕਿਹੋ ਜਿਹਾ ਬਣਦਾ।
ਠੀਕ ਆ, ਆਪਣੇ ਤਾਂ ਪੂਰੀ ਮਿਹਨਤ ਕਰਦੇ ਪਏ ਆ।
ਤੇ ਗਾਇਸ, ਇੱਥੇ ਪਾਪਾ ਕਲਰਿੰਗ ਕਰਨ ਦੇ ਆ ਤੇ ਇਸ ਤੋਂ ਬਾਅਦ ਅਸੀਂ ਕਰਾਂਗੇ ਇੱਕ ਕਰੈਕਟਰ ਜਿਹਾ ਬਣਾਉਣਾ ਵਾ, ਫਿਰ ਅਸੀਂ ਬਣਾਉਂਦੇ ਆ। ਆਹ ਦੇਖੋ ਗਾਇਸ, ਕਿੰਨਾ ਸੋਹਣਾ ਬਣ ਗਿਆ, ਵੇਖੋ ਸੋਹਣਾ ਲੱਗਣ ਡਿਆ। ਕਮੈਂਟ ਬਾਕਸ ਤੇ ਦੱਸਿਓ। ਅਜੇ ਤਾਂ ਅਸੀਂ ਹੋਰ ਵੀ ਕਰਾਂਗੇ।
ਲਓ ਗਾਇਸ, ਹੁਣ ਇਹਦੇ ਉੱਪਰ ਆਪਾਂ ਲਾਵਾਂਗੇ ਸਟਾਰ ਸਟਿੱਕਰ, ਇੱਥੇ ਇੱਕ, ਇੱਥੇ ਇੱਕ, ਇੱਥੇ।
ਗੋਲਡਨ ਕਲਰ ਦੇ ਲਾਉਂਦੇ ਆ। ਇੱਕ ਆਪਾਂ ਇੱਥੇ ਲਾਇਆ ਤੇ ਦੂਜਾ ਆਪਾਂ ਇੱਥੇ।
ਲਓ ਜੀ, ਇਹ ਸਾਡਾ ਜਿਹੜਾ ਇਹਦਾ ਬੇਸ ਸਾਰਾ ਬਣ ਗਿਆ। ਹੁਣ ਇੱਕ ਚੀਜ਼ ਰਹਿ ਗਈ ਜਿਹੜੀ ਆਪਾਂ ਇੱਥੇ ਉੱਪਰ ਥੱਲੇ ਨੂੰ ਜਾਣੀ, ਉਹ ਹੁਣ ਅਸੀਂ ਬਣਾਉਣ ਲੱਗੇ। ਲਓ ਗਾਇਸ, ਇੱਕ ਅਸੀਂ ਆਪਣੇ ਵੱਲੋਂ ਇੱਕ ਚੀਜ਼ ਐਡ ਕੀਤੀ ਆ ਕਲਰ, ਇਹਨੂੰ ਇੰਟਰੈਕਟਿਵ ਬਣਾਉਣ ਲਈ। ਤੇ ਇਹ ਵੈਸੇ project ਦੇ ਵਿੱਚ ਹੈ ਨਹੀਂ ਸੀ, ਉਹ ਜੋ ਸਾਨੂੰ ਵੀਡੀਓ ਭੇਜੀ, ਇਹ ਅਸੀਂ ਆਪਣੇ ਵੱਲੋਂ ਐਡ ਕੀਤੀ। ਦੱਸੋ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗੀ ਸਾਡੀ ਆਪਣੀ ਕ੍ਰੀਏਸ਼ਨ। ਲਓ ਗਾਇਸ, ਇੱਕ ਸਾਈਡ ਦਾ ਫਾਈਨਲ ਹੋ ਗਿਆ, ਹੁਣ ਦੂਸਰੀ ਸਾਈਡ ਦੇਖਦੇ ਕਿਹੜਾ ਕਲਰ ਕਰਦੇ ਹਾਂ ਅਸੀਂ।
ਕਿੰਨਾ ਸੋਹਣਾ ਲੱਗਣ ਡਿਆ।
ਲਓ ਗਾਇਸ, ਅਸੀਂ ਹੁਣ ਦੂਸਰੀ ਸਾਈਡ ਵੀ ਡੈਕੋਰੇਸ਼ਨ ਕਰਨ ਲੱਗੇ ਹਾਂ ਇਹਦੀ project ਦੀ। ਸਾਈਡ ਤੇ ਕਰੀਏ।
ਸੋ ਗਾਇਸ, ਇੱਥੇ ਅਸੀਂ ਬਣਾ ਲਿਆ ਵਾ ਜਿਹੜਾ, ਤਾਂ ਅਸੀਂ ਉੱਥੇ 1 2 3 ਵਾਲਾ ਕਰਨਾ ਵਾ। ਪਾਪਾ ਇੱਥੇ ਬਣਾਉਣ ਡੇ ਆ, ਕਲਰ ਮੈਂ ਕਰੂ। ਅਸੀਂ ਇੱਕ ਬੋਰਡ ਬਣਾ ਲਿਆ। ਪਾਪਾ, ਬੋਰਡ ਵਿਖਾਓ ਕਿਹੋ ਜਿਹਾ ਬਣਾਇਆ ਵਾ। ਇਹ ਕਲਰਸ ਕਰਨ ਡੇ ਹੁਣੇ। ਆਵੇ ਗਾਇਸ, ਲਾਉਣਾ, ਫਿਰ 1 2 3 ਐਂ ਕਰਾਂਗੇ।
ਇਹ ਗਾਇਸ, ਇੱਥੇ ਇਦਾਂ ਲਾਉਣਾ ਅਸੀਂ
ਬੜਾ ਸੋਹਣਾ ਬੋਰਡ ਬਣਿਆ।
ਤੇ ਸਾਡਾ ਆਲਮੋਸਟ ਇੱਕ ਰੈਡੀ ਹੋ ਗਿਆ, ਇੱਕ ਇਦਾਂ ਦਾ ਹੋਰ ਬਣਾਉਣਾ ਹੈ। ਇਸ ਸਾਈਡ ਵਾਲਾ, ਇੱਧਰ ਵਾਲਾ ਹੋ ਗਿਆ ਰੈਡੀ ਤੇ ਸਾਡਾ ਫਾਈਨਲ ਹੋਣ ਵਾਲਾ ਹੀ ਹੈ। ਫਿਰ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਸ਼ੇਅਰ ਕਰਾਂਗੇ। ਤੇ ਗਾਇਸ, ਹੁਣ ਇੱਥੇ ਆ ਪਾਪਾ ਇਹਨਾਂ ਨੂੰ ਅੰਡਰਲਾਈਨ ਕਰਨ ਦੇ ਆ, ਬਾਅਦ ਚ ਮੈਂ ਕਲਰ ਕਰੂ ਇੱਥੇ, ਫਿਰ ਵੇਖਦੇ ਕਿੰਨਾ ਸੋਹਣਾ ਬਣੂਗਾ। ਮੈਂ ਜੇ ਕਲਰ ਕਰੂ, ਬਲੂ ਟਾਈਪ ਦਾ ਏ। ਅਗਲਾ ਹੁਣ ਰੈੱਡ ਜੇ ਔਰੇਂਜ ਜਿਹਾ ਵਾ, ਇਹ ਬਲੂ ਆ। ਦੇਖਿਆ?
ਲਓ ਗਾਇਸ, ਏਕਮ ਹੁਣ ਕਲਰ ਕਰਨ ਲੱਗਾ ਤੇ ਇੱਕ ਸਾਈਡ ਦਾ ਸਾਡਾ ਰਾਕੇਟ ਬਿਲਕੁਲ ਤਿਆਰ ਆ। ਫਿਰ ਹੁਣ ਅਸੀਂ ਇਹਨੂੰ ਬਸ ਉਹਦੇ ਉੱਪਰ ਉਹੀ ਕਰਨਾ, ਫਿੱਟ ਹੀ ਕਰਨਾ। ਬੇਸ ਵਗੈਰਾ ਸਾਰਾ ਬਣ ਗਿਆ, ਗਮ ਲਾ ਕੇ ਤੇ ਇਹਦੇ ਤੇ ਬਸ ਕਰਨਾ। ਹੁਣ
ਹੁਣ ਆਪਾਂ ਬਲੂ ਕਲਰ ਲਵਾਂਗੇ। ਹੁਣ ਬਲੂ ਕਲਰ ਨੂੰ ਆਪਾਂ ਸਾਈਡ ਸਾਈਡ 'ਚ ਪਹਿਲਾਂ ਇਹਨਾਂ ਦੀ ਆ ਵਾਲੀ ਨੂੰ ਕਰਾਂਗੇ ਵਿੱਚ ਕਰ, ਫਿਰ ਸੋਹਣਾ ਲੱਗਣ ਡਿਆ। ਮੈਨੂੰ ਕਰਲਿੰਗ ਵੀ ਬਹੁਤ ਪਸੰਦ ਆ ਸਕੈਚ ਕਲਰ ਦੇ ਨਾਲ, ਬਹੁਤ ਸੋਹਣਾ ਲੱਗ। ਦੇਖਿਓ ਗਾਇਸ, ਤੂੰ ਬੰਦ ਕਰ ਦੋ।
ਫਾਈਨਲ ਦੇਖ ਲਓ ਕਿੰਨਾ। ਲਓ ਗਾਇਜ਼, ਫਾਈਨਲ ਟੱਚ ਦੇ ਰਿਹਾ ਹੁਣ ਏਕਮ। ਲਾਸਟ ਕਲਰ ਇਹ ਕਰਨਾ ਆਪਾਂ ਡਾਰਕ ਬਲੂ, ਤੇ ਇਹ ਕਲਰ ਕਰਨ ਤੋਂ ਬਾਅਦ ਇਹਨੂੰ ਅਸੀਂ 2 ਮਿੰਟ ਰੱਖ ਦਿਆਂਗੇ ਤੇ ਜਦੋਂ ਇਹ ਪੂਰੀ ਤਰ੍ਹਾਂ ਸੁੱਕ ਗਿਆ, ਫਿਰ ਅਸੀਂ ਗਮ ਲਾ ਕੇ ਤੇ ਉਹਦੇ ਉੱਤੇ ਚਿਪਕਾ ਦਾਂਗੇ।
ਚਪਕਾ ਦਾਂਗੇ।
ਫਿਰ ਹੁਣ ਇੱਕ ਜੋ ਰੌਕਟ ਰਹਿ ਗਿਆ ਉਹ ਤੁਹਾਨੂੰ ਦਿਖਾਉਣੇ।
ਤੇ ਗਾਇਸ
ਲਓ ਗਾਇਜ਼, ਫਾਈਨਲ ਏਕਮ ਨੇ ਕਰਤਾ ਇੱਕ ਰੌਕਟ, ਕਲਰ ਵੀ ਸਾਰਾ ਕੰਪਲੀਟ ਹੋ ਗਿਆ। ਹੁਣ ਅਸੀਂ ਜੋ ਸੈਕਿੰਡ ਰੌਕਟ ਆ ਉਹ ਤੁਹਾਨੂੰ ਦਿਖਾਉਣੇ ਆ। ਆ ਫਾਈਨਲ ਫਸਟ ਵਾਲਾ ਏਕਮ ਨੇ ਕਰਤਾ ਰੈਡੀ।
ਤੇ ਗਾਇਸ, ਹੁਣ ਅਸੀਂ ਰਾਕੇਟ, ਸੈਕਿੰਡ ਨੰਬਰ ਰਾਕੇਟ ਬਣਾਉਣ ਦੇ ਪਾਪਾ। ਆ ਵੇਖੋ, ਤੇ ਆਪਣਾ ਬੋਰਡ ਕੰਪਲੀਟ ਹੋ ਗਿਆ। ਆ ਜਿਹੜਾ ਰਾਕੇਟ ਆ, ਆਪਾਂ ਇਹਨੂੰ ਇੱਥੇ ਲਾਵਾਂਗੇ, ਫਿਰ 1 2 3 ਜਿਹੜੇ ਸ਼ੇਡ ਆ ਉੱਥੇ ਕਰਾਂਗੇ। ਨਾਲੇ ਆ ਪਾਪਾ ਕਰਨ ਦੇ ਆ ਤੇ ਅਸੀਂ ਵੇਖੋ ਕੱਟ ਸਮਾਨ ਕਰਨ ਦੇ, ਖਲਾਰਾ ਇੰਨਾ ਪੈ ਗਿਆ ਵਾ। ਆ ਵੇਖੋ, ਸਾਰਾ ਸਾਰਾ ਖਲਾਰਾ ਪੈ ਗਿਆ ਇੰਨਾ ਜ਼ਿਆਦਾ। ਹੁਣ ਆ ਪਾਪਾ ਇਹਨੂੰ ਕੱਟ ਕਰਨ ਦੇ ਆ। ਫਿਰ ਇੱਥੇ ਮੈਂ ਵੀ ਫਿਰ ਤੋਂ ਕਲਰ ਕਰੂੰ। ਇਹਦੀ ਆਪਾਂ ਦੋ ਲੇਅਰ ਕਰਨ ਦੇ, ਕਿਉਂਕਿ ਇੱਕ ਸਾਈਡ ਇੱਕ ਕਰਨਾ, ਇੱਕ ਸਾਈਡ ਇੱਕ ਕਰਨਾ। ਠੀਕ ਆ, ਤੁਸੀਂ ਸਾਡੇ ਨਾਲ ਜੁੜੇ ਰਹੋ। ਅੱਜ ਪਾਪਾ ਕਰਨ ਦੇ ਆ, ਫਿਰ ਆਪਾਂ ਦਿਖਾਵਾਂਗੇ ਜਦੋਂ ਬਣ ਜੂ। ਤੇ ਗਾਇਸ, ਇੱਥੇ ਰਾਕੇਟ ਬਣਿਆ ਜਾਣ ਡਿਆ ਸੈਕਿੰਡ ਨੰਬਰ ਦਾ। ਜਿਹੜਾ ਸੈਕਿੰਡ ਨੰਬਰ ਰਾਕੇਟ ਆ, ਉਹਦੀ ਨੀਚੇ ਵਾਲੀ ਸਾਈਡ ਬਣ ਗਈ ਆ। ਹੁਣ ਪਾਪਾ ਇਹਨਾਂ ਨੂੰ ਫੋਲਡ ਕਰਨਗੇ, ਫਿਰ ਵੇਖਦੇ ਆ ਕਿਹੋ ਜਿਹੇ ਹੋਣਗੇ। ਇਹ ਸਾਡਾ Summer holidays homework ਆ। ਅਭੀ ਦਾ ਸਾਇੰਸ ਸੀ, ਮੇਰਾ ਮੈਥਸ ਆ, ਤੇ ਮੈਥਸ ਵਿੱਚ ਆ 1 2 3 ਵਾਲਾ ਇਕੁਏਟਰ ਸੈਲ। ਤੋ ਇਹਨੂੰ ਆਪਾਂ ਇਹ ਪਜ਼ਲ ਆ, ਮਤਲਬ ਗੇਮ ਆ ਟਾਈਪ ਆਫ, ਤੇ ਇਹਦੇ ਲਈ ਡਾਈਜ਼ ਵੀ ਆ, ਉਹ ਮੈਂ ਵਿਖਾਉਂਦੀ ਆ ਤੁਹਾਨੂੰ। ਮੈਂ ਦੋ ਡਾਈਜ਼ ਲੈ ਕੇ ਆਈ ਸੀ ਦੁਕਾਨ ਤੋਂ, ਵਿਖਾਉਂਦੇ ਆ। ਆਵੇ ਗਾਇਸ, ਆ ਮੈਂ ਡਾਈਜ਼ ਲੈ ਕੇ ਆਈ ਸੀ ਦੁਕਾਨ ਤੋਂ, ਤੇ ਇਹਦੀ ਵੀ ਕੋਈ ਲੋੜ ਆ, ਤਾਂ ਇਹ ਮੈਂ ਡਾਈਜ਼ ਲੈ ਕੇ ਆਈ ਹਾਂ ਦੁਕਾਨ ਤੋਂ, ਤੇ ਇਹਦੀ ਵੀ ਲੋੜ ਆ। ਆ ਨਾਲ ਲੈ ਕੇ ਆਈ ਹਾਂ, ਇੱਕ ਮੇਰੇ ਘਰੇ ਹੀ ਸੀ, ਇੱਕ ਮੈਂ ਲੈ ਕੇ ਆਈ ਹਾਂ। ਹੁਣ ਦੇਖਦੇ ਆ ਪਾਪਾ ਕੀ ਕਰਦੇ ਪਏ ਆ। ਵੇਖੋ ਗਾਇਸ, ਨੀਚੇ ਵਾਲਾ ਸਾਈਡ ਬਣ ਗਿਆ, ਅਪਰ ਸਾਈਡ ਹੁਣ ਬਣਨ ਵਾਲਾ ਵਾ। ਤੇ ਗਾਇਸ, ਪਾਪਾ ਨੇ ਪੂਰਾ ਰਾਕੇਟ ਬਣਾਤਾ ਵਾ ਅਤੇ ਇੱਥੇ ਹੋਲ ਕਰਨਾ ਲੱਗ ਗਿਆ। ਜਿਹੜਾ ਇੱਥੇ ਹੋਰ ਹੋਲ ਆ, ਇਹ ਵਾਲਾ ਕਰਨਾ ਵਾ ਹੋਲ, ਤੇ ਇਹ ਬਣ ਚੁੱਕਿਆ ਵਾ। ਹੁਣ ਹੋਲ ਕਰਨਾ ਰਹਿ ਗਿਆ ਵਾ, ਉਹ ਅਸੀਂ ਕੰਪਾਸ ਨਾਲ ਕਰਾਂਗੇ। ਆਵੇ ਕੰਪਾਸ, ਤੇ ਪਾਪਾ ਲੁੱਕ ਕਰ ਲਓ, ਠੀਕ ਆ। ਆਵੇ ਗਾਇਸ, ਹੁਣ ਪਾਪਾ ਹੋਲ ਕਰਨ ਲੱਗੇ ਆਵੇ। ਤੇ ਗਾਇਸ, ਹੁਣ ਪਾਪਾ ਇੱਥੇ ਹੋਲ ਕਰਨ ਲੱਗੇ ਆ। ਵੇਖੋ, ਪਾਪਾ ਨੇ ਲੈ ਲਿਆ ਕੰਪਾਸ, ਹੁਣ ਨਿੱਕਾ ਜਿਹਾ ਹੋਲ ਕਰਨਗੇ ਤੇ ਵੇਖਦੇ ਆ ਕਿਹੋ ਜਿਹਾ ਬਣੂਗਾ, ਤੇ ਤੁਹਾਨੂੰ ਵੀ ਵਿਖਾਉਂਦੇ ਆ ਹੋਲ ਕਿਹੋ ਜਿਹਾ ਹੋਣ ਡਿਆ ਵਾ। ਆ ਗਾਇਸ, ਆ ਵਾਲਾ ਹੋਲ ਹੋਣ ਡਿਆ ਵਾ। ਦੇਖੋ ਗਾਇਸ, ਤੁਸੀਂ ਜੇ ਬਣਾਉਣਾ ਹੋਗਾ ਤਾਂ ਐ ਕਰ ਸਕਦੇ ਹੋ ਤੁਸੀਂ ਵੀ ਹੋਲ। ਤੇ ਗਾਇਸ, ਦੇਖੋ ਕਿੰਨਾ ਸੋਹਣਾ ਲੱਗਣ ਡਿਆ। ਤੇ ਗਾਇਸ, ਹੁਣ ਜਿਹੜਾ ਹੋਲ ਕੀਤਾ ਸੀ ਪਾਪਾ ਨੇ, ਹੁਣ ਉਹ ਕੱਟਣ ਡੇ ਆ, ਫਿਰ ਇਹੋ ਜਿਹਾ ਹੋਲ ਬਣ ਕੇ ਨਿਕਲ ਆਊਗਾ। ਫਿਰ ਦੇਖਦੇ ਆ ਕਿਹੋ ਜਿਹਾ ਹੋਣ ਡਿਆ, ਬੜਾ ਸੋਹਣਾ ਲੱਗਣ ਡਿਆ। ਹੁਣ ਫਾਈਨਲ ਰਿਜ਼ਲਟ ਵੀ ਤੁਹਾਨੂੰ ਅਸੀਂ ਵਿਖਾਵਾਂਗੇ।
ਐਕਸਪਲੇਨ ਕਰਕੇ ਕੀ ਆ ਕੀ ਨਹੀਂ ਆ। ਫਿਰ ਇਹ ਜਦੋਂ ਆਪਾਂ ਕਰ ਲਵਾਂਗੇ ਨਾ, ਆ ਜਿਹੜੇ ਰੌਕਟ ਦੇ ਇੱਥੇ ਲਾ ਲਾਂਗੇ, ਇਹ ਆਪਾਂ ਬਾਅਦ ਚੋਂ ਗੇਮ ਖੇਡ ਸਕਦੇ ਇਹਦਾ ਕਿ ਕੌਣ ਫਸਟ ਜਾਊਗਾ ਡਾਈਸ ਦੇ ਨਾਲ, ਕੌਣ ਸੈਕਿੰਡ ਆਊਗਾ, ਇਹ ਥਰਡ ਆਊਗਾ। ਤੇ ਇੱਥੇ ਪਾਪਾ ਹੋਲ ਕਰਨ ਦੇ ਆ। ਆ ਵੇਖੋ ਗਾਇਸ, ਤੁਸੀਂ ਧਿਆਨ ਨਾਲ ਵੇਖ ਸਕਦੇ ਹੋ ਕਿ ਪਾਪਾ ਹੋਲ ਕਰਨ ਦੇ। ਤੇ ਗਾਇਸ, ਇੱਥੇ ਹੋਲ ਕਰਤਾ ਪਾਪਾ ਨੇ। ਵਿਖਾਓ ਪਾਪਾ, ਕਿੰਨਾ ਸੋਹਣਾ ਲੱਗਣ ਡਿਆ। ਹੁਣ ਇੱਥੇ ਫਿਰ ਤੋਂ ਮੈਂ ਕਲਰ ਕਰੂੰਗੀ। ਪਾਪਾ ਪਹਿਲਾਂ ਸਾਈਡ ਸਾਈਡ ਤੇ ਅੰਡਰਲਾਈਨ ਕਰ ਦੇਣਗੇ, ਫਿਰ ਮੈਂ ਰੈੱਡ ਜਿਹਾ ਇੱਥੇ ਕੋਲ ਕਲਰ ਕਰੂੰਗੀ, ਫਿਰ ਵੇਖਦੇ ਹਾਂ ਕਿਹੋ ਜਿਹਾ ਹੋਣਾ ਵਾ। ਹੁਣ ਆ ਪਾਪਾ ਕਰਨ ਲੱਗੇ ਅੰਡਰਲਾਈਨ, ਤੁਸੀਂ ਵੇਖ ਲਿਆ ਹੋਊਗਾ। ਤੇ ਗਾਇਸ, ਹੁਣ ਪਾਪਾ ਇੱਥੇ ਕਰਨ ਲੱਗੇ ਆ ਸਾਈਡ ਤੇ ਅੰਡਰਲਾਈਨ। ਦੇਖੋ ਗਾਇਸ, ਇਦਾਂ ਇਦਾਂ ਅੰਡਰਲਾਈਨ ਕਰਨੀ ਸਾਈਡ ਸਾਈਡ ਤੇ। ਗਾਇਸ, ਹੁਣ ਆ ਪਾਪਾ ਲਾਉਣ ਲੱਗੇ ਆ ਇਹਨੂੰ ਇੱਥੇ, ਫਿਰ ਆਪਾਂ ਇਹ ਵੇਖਾਂਗੇ। ਆ ਗਾਇਸ ਵੇਖੋ, ਹੁਣ ਪਾਪਾ ਲਾਉਣ ਲੱਗੇ, ਸੈਟਿੰਗ ਕਰਨ ਦੇ ਕਿਹੋ ਜਿਹਾ ਲੱਗਣਾ। ਤੇ ਗਾਇਸ, ਇਹਨੂੰ ਆਪਾਂ ਐ ਕਰ ਸਕਦੇ 1 2 3 ਐ। ਦੇਖੋ ਗਾਇਸ, ਤੇ ਗਾਇਸ, ਐ ਆਪਾਂ ਗੇਮ ਖੇਡ ਸਕਦੇ ਆ, ਜਿਵੇਂ ਇਹ ਉੱਤੇ ਹੋ ਗਿਆ। ਦੇਖੋ ਗਾਇਸ, ਕਿੰਨਾ ਸੋਹਣਾ ਲੱਗਣ ਡਿਆ ਰੌਕਟ। ਤੇ ਗਾਇਸ, ਹੁਣ ਮੈਂ ਕਲਰ ਕਰਨ ਲੱਗੀ ਆ ਇਹ ਸੈਕਿੰਡ ਵਾਲੇ ਵਿੱਚ, ਫਿਰ ਇਹਨੂੰ ਚਿਪਕਾਵਾਂਗੇ। ਆ ਪਹਿਲਾਂ ਅਸੀਂ orange colour ਕਰਨ ਦੇ ਆ, ਆਪਣਾ orange colour. ਤੇ ਗਾਇਸ, ਹੁਣ ਮੈਂ ਕਰਨ ਲੱਗੀ ਪਰਪਲ ਕਲਰ ਵਿੱਚ, ਸਾਈਡ ਸਾਈਡ ਵਿੱਚ ਵੀ ਕਰਨਾ ਵਾ, ਫਿਰ ਵਿੱਚ ਕਰ ਰੈੱਡ ਕਰਾਂਗੇ। ਗਾਇਸ, ਆ ਲਾਸਟ ਕਲਰ ਪਰਪਲ ਵਾਲਾ, ਤੇ ਫਿਰ ਆਪਾਂ ਹੁਣ ਵਿੱਚ ਕਰ ਕਰਾਂਗੇ ਬਾਅਦ ਚੋਂ ਬਸ। ਤੇ ਗਾਇਸ, ਹੁਣ ਅਸੀਂ ਕਲਰ ਕਰਨ ਲੱਗੇ ਆ ਵਿਚਕਾਰ ਰੈੱਡ, ਫਿਰ ਆਪਾਂ ਇਹਨੂੰ ਪੂਰਾ ਕੰਪਲੀਟ ਕਰ ਦਾਂਗੇ। ਤੇ ਗਾਇਸ, ਹੁਣ ਰੈੱਡ ਕਲਰ ਵੀ ਕੰਪਲੀਟ ਹੋ ਚੱਲਿਆ ਵਾ। ਤੇ ਗਾਇਸ, ਹੋ ਗਿਆ ਰੈੱਡ ਕਲਰ ਕੰਪਲੀਟ। ਤੇ ਗਾਇਸ, ਹੁਣ ਆ ਪਾਪਾ ਲਾਸਟ ਵਾਲਾ ਰੌਕਟ ਚਿਪਕਾਉਣ ਲੱਗੇ ਆ, ਚਿਪਕਾ ਲਿਆ ਵਾ। ਤੇ ਗਾਇਸ, ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਗਾਇਸ, ਕਮੈਂਟ ਵਿੱਚ ਦੱਸਿਓ ਕਿਹੜਾ ਪਾਰਟ ਸਾਰਾ ਸੋਹਣਾ ਲੱਗਾ ਤੇ ਕਿੰਨਾ ਰੇਟ ਕਰੋਗੇ 10 ਆਊਟ ਆਫ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।